ਮਾਂ ਸੀਤਾ ਦੇ ਸ਼ਰਾਪ ਨੇ ਉਜਾੜੀ AYODHYA. ਅੱਜ ਵੀ AYODHYA ਸ਼ਰਾਪ ਦਾ ਕਰ ਰਹੀ ਸਾਹਮਣਾ। ਮਾਤਾ ਸੀਤਾ ਨੇ AYODHYA ਨੂੰ ਕਿਉਂ ਦਿੱਤਾ ਸ਼ਰਾਪ? AYODHYA ਰਾਮ ਜੀ ਦੀ ਨਗਰੀ। AYODHYA ਦੀਆਂ ਚਰਚਾਵਾਂ ਪਿਛਲੇ ਕਈ ਸਮੇਂ ਤੋਂ ਚੱਲ ਰਹੀਆਂ ਨੇ, ਜਦੋਂ ਤੋਂ AYODHYA ਦੇ ਵਿੱਚ ਰਾਮ ਜੀ ਵਾਪਸ ਆਏ ਨੇ, ਯਾਨੀ ਰਾਮ ਮੰਦਿਰ ਜਦੋਂ ਤੋਂ ਬਣਿਆ। ਪਰ ਹੁਣ ਜੋ ਲੋਕ ਸਭਾ ਚੋਣਾਂ ਦੇ ਨਤੀਜੇ ਆਏ ਨੇ, ਉੱਥੇ ਰਾਮ ਮੰਦਿਰ ਜਿਨ੍ਹਾਂ ਦੇ ਵੱਲੋਂ ਬਣਵਾਇਆ ਗਿਆ, ਯਾਨੀ ਭਾਜਪਾ bjp ਦੇ ਵੱਲੋਂ ਬਣਵਾਇਆ ਗਿਆ, ਉਹਨਾਂ ਦੀ ਹਾਰ ਤੋਂ ਬਾਅਦ ਇੱਕ ਚਰਚਾ ਮੁੜ ਤੋਂ ਛਿੜ ਗਈ ਹੈ। ਚਰਚਾ ਕੀ ਹੈ? ਸੀਤਾ ਮਾਂ ਦਾ ਸ਼ਰਾਪ। ਉਹ ਸ਼ਰਾਪ ਕੀ ਹੈ? ਸੀਤਾ ਮਾਂ ਨੇ ਉਹ ਸ਼ਰਾਪ ਕਿਉਂ ਦਿੱਤਾ? AYODHYA ਕਿਉਂ ਉਜੜੀ ਸੀ? ਕਿਉਂਕਿ ਕਹਿੰਦੇ ਨੇ ਕਿ ਸੀਤਾ ਮਾਂ ਨੇ ਇਹ ਜੋ ਸ਼ਰਾਪ ਦਿੱਤਾ ਸੀ, ਉਸ ਸ਼ਰਾਪ ਦੇ ਕਰਕੇ ਹੀ AYODHYA ਉਜੜੀ ਸੀ। ਤਾਂ ਹੁਣ ਰਾਮ ਉੱਥੇ ਦੁਬਾਰਾ ਆ ਪਾਏ ਨੇ, ਪਰ ਉਹ ਸ਼ਰਾਪ ਕਿਉਂ ਦਿੱਤਾ? ਕੀ ਸੀ ਉਹ ਸ਼ਰਾਪ? ਕਿਉਂ ਉਜੜੀ AYODHYA? ਇਹ ਸਾਰੇ ਸਵਾਲ ਮੇਰੇ ਜ਼ਿਹਨ ਦੇ ਵਿੱਚ ਵੀ ਸੀ, ਪਰ ਜਦੋਂ ਮੈਂ ਇਸ ਦੇ ਬਾਰੇ ਜਾਣਿਆ ਤਾਂ ਮੈਨੂੰ ਲੱਗਿਆ ਤੁਹਾਨੂੰ ਸਾਰਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਸੀਤਾ ਮਾਂ ਨੇ ਆਪਣੀ ਹੀ AYODHYA ਨੂੰ ਕਿਉਂ ਸ਼ਰਾਪ ਦਿੱਤਾ। ਸੋ ਇਸ ਸਾਰੀ ਰਿਪੋਰਟ ਵੱਲ ਜ਼ਰੂਰ ਧਿਆਨ ਦਿਓ, ਜ਼ਰੂਰ ਸੁਣੋ ਕਿ ਅਜਿਹਾ ਕਿਹੜਾ ਸ਼ਰਾਪ ਹੈ ਜਿਸ ਨੇ AYODHYA ਨੂੰ ਉਸ ਵੇਲੇ ਤਬਾਹ ਕਰਕੇ ਰੱਖ ਦਿੱਤਾ ਸੀ। ਤੇ ਅੱਜ ਵੀ ਕਹਿੰਦੇ ਨੇ ਕਿ ਉਹ ਸ਼ਰਾਪ AYODHYA ਤੇ ਅੱਜ ਵੀ ਹੈ, ਅੱਜ ਵੀ AYODHYA ਦੀ ਧਰਤੀ, ਉਹ ਲੋਕ ਉਸ ਸ਼ਰਾਪ ਦਾ ਸਾਹਮਣਾ ਕਰ ਰਹੇ ਨੇ। ਸੋ ਵੱਧਦੇ ਹਾਂ ਇਸ ਰਿਪੋਰਟ ਦੇ ਵੱਲ। AYODHYA ਦੇ ਵਿੱਚ bjp ਨੂੰ ਮਿਲੀ ਕਰਾਰੀ ਸ਼ਿਕਸਤ ਤੋਂ ਬਾਅਦ AYODHYA ਦੇ ਲੋਕਾਂ ਨੂੰ ਪੂਰਾ ਦੇਸ਼ ਕੋਸ ਰਿਹਾ। ਕੋਈ AYODHYA ਦੇ ਲੋਕਾਂ ਨੂੰ ਵਿਸ਼ਵਾਸਘਾਤੀ ਬੋਲ ਰਿਹਾ ਤੇ ਕੋਈ ਉਹਨਾਂ ਨੂੰ ਗੱਦਾਰ ਮੰਨ ਰਿਹਾ। AYODHYA ਦੇ ਵਿੱਚ ਹਨੂਮਾਨ ਗੜ੍ਹੀ ਦੇ ਸੰਤ ਰਾਜੂ ਦਾਸ ਨੇ ਵੀ ਆਪਣੇ ਸ਼ਹਿਰ ਦੇ ਲੋਕਾਂ ਦੀ ਨਿੰਦਾ ਕੀਤੀ ਹੈ। AYODHYA ਦੇ ਵਿੱਚ ਭਗਵਾਨ ਰਾਮ ਦਾ ਮੰਦਿਰ ਬਣਵਾਉਣ ਤੋਂ ਬਾਅਦ bjp ਦਾ ਇੱਥੋਂ ਹਾਰਨਾ ਵੱਡਾ ਚਰਚਾ ਦਾ ਵਿਸ਼ਾ ਤਾਂ ਹੈ ਹੀ, ਪਰ ਇਸ ਵਿਚਾਲੇ ਹੁਣ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਪੁਰਾਣਿਕ ਕਾਲ ਦੇ ਵਿੱਚ, ਤਾਂ ਦੱਸਦੇ ਹਾਂ ਉਸ ਸ਼ਰਾਪ ਦੇ ਬਾਰੇ ਜੋ ਸੀਤਾ ਮਾਤਾ ਨੇ AYODHYA ਅਤੇ ਇੱਥੇ ਦੇ ਲੋਕਾਂ ਨੂੰ ਦਿੱਤਾ ਸੀ। ਕਿਹਾ ਜਾਂਦਾ ਹੈ ਕਿ ਸੀਤਾ ਮਾਤਾ ਦੇ ਇਸੇ ਸ਼ਰਾਪ ਦੇ ਕਰਕੇ AYODHYA ਨਗਰੀ ਦੀ ਕਦੇ ਵੀ ਤਰੱਕੀ ਨਹੀਂ ਹੋ ਪਾਈ। ਹਮੇਸ਼ਾ ਤੋਂ ਇਹ ਸ਼ਹਿਰ ਅਭਾਵਾਂ ਦੇ ਨਾਲ ਜੂਝਦਾ ਰਿਹਾ। ਸੋ ਚਲੋ ਜਾਣਦੇ ਹਾਂ ਕਿ ਭਗਵਾਨ ਰਾਮ ਜਦ ਰਾਵਣ ਨੂੰ ਹਰਾ ਕੇ ਆਪਣੀ ਪਤਨੀ ਸੀਤਾ ਨੂੰ ਲੈ ਕੇ AYODHYA ਵਾਪਸ ਆਏ ਸੀ ਤਾਂ ਉਹਨਾਂ ਦੇ ਨਾਲ ਅਜਿਹਾ ਕੀ ਹੋ ਗਿਆ ਸੀ ਕਿ ਆਖਿਰ ਕਿਸ ਵਜ੍ਹਾ ਤੋਂ ਸੀਤਾ ਮਾਤਾ ਨੇ ਸ਼ਰਾਪ ਦਿੱਤਾ। ਤਾਂ ਕਹਿੰਦੇ ਨੇ ਕਿ ਤ੍ਰੇਤਾ ਯੁੱਗ ਦੇ ਖਤਮ ਹੋਣ ਤੋਂ ਬਾਅਦ AYODHYA ਦੇ ਵਿੱਚ ਇੱਕ ਅਜੀਬ ਜਿਹੀ ਵਿਰਾਨੀ ਛਾਣ ਲੱਗ ਗਈ। ਚਾਰੋਂ ਪਾਸੇ ਸੰਨਾਟਾ ਛਾਣ ਲੱਗਿਆ, ਇੱਥੇ ਹਮਲੇ ਹੋਣ ਲੱਗੇ, ਮੰਦਰ ਟੁੱਟਣ ਲੱਗ ਗਏ ਸੀ। ਭਗਵਾਨ ਰਾਮ ਦੀ ਜਨਮ ਵਾਲੀ ਥਾਂ ਹੋਣ ਦੇ ਬਾਅਦ ਵੀ ਇਸ ਥਾਂ ਨੂੰ ਉਹ ਪਹਿਚਾਣ ਨਹੀਂ ਮਿਲ ਰਹੀ ਸੀ ਜੋ ਮਿਲਣੀ ਚਾਹੀਦੀ ਸੀ। AYODHYA ਦੀ ਇਸ ਦੁਰਦਸ਼ਾ ਨੂੰ ਲੈ ਕੇ ਲੋਕ ਸੀਤਾ ਮਾਤਾ ਦੇ ਸ਼ਰਾਪ ਨੂੰ ਯਾਦ ਕਰਨ ਲੱਗੇ, ਸ਼ਰਾਪ ਦੇ ਨਾਲ ਜੋੜ ਕੇ ਇਸ ਸਾਰੀ ਚੀਜ਼ ਨੂੰ ਦੇਖਣ ਲੱਗੇ। ਤਾਂ ਵੇਦਾਂ ਤੇ ਪੁਰਾਣਾਂ ਦੇ ਵਿੱਚ ਉਸ ਦੌਰ ਦਾ ਵਰਣਨ ਵਿਸਤਾਰ ਦੇ ਨਾਲ ਕੀਤਾ ਗਿਆ, ਜਦ ਭਗਵਾਨ ਰਾਮ ਰਾਵਣ ਦਾ ਵਧ ਕਰਨ ਤੋਂ ਬਾਅਦ ਵਣਵਾਸ ਖਤਮ ਕਰਕੇ ਮਾਤਾ ਸੀਤਾ ਦੇ ਨਾਲ AYODHYA ਵਾਪਸ ਆਏ ਸੀ।
ਪ੍ਰਭੂ ਰਾਮ ਦੇ AYODHYA ਲੋਟਣ ਤੇ ਇੱਕ ਪਾਸੇ ਤਾਂ ਘਿਓ ਦੇ ਦੀਪਕ ਜਲਾ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਤਾਂ ਦੂਜੇ ਪਾਸੇ ਮਾਤਾ ਸੀਤਾ ਨੂੰ ਲੈ ਕੇ AYODHYA ਦੇ ਲੋਕ ਆਪਸ ਦੇ ਵਿੱਚ ਖੁਸਰ-ਫੁਸਰ ਕਰ ਰਹੇ ਨੇ ਕਿ ਇਹ ਪਰਾਏ ਮਰਦ ਰਾਵਣ ਦੇ ਨਾਲ ਰਹਿ ਕੇ ਆਏ ਨੇ। ਮਾਤਾ ਸੀਤਾ ਦੀ ਪਵਿੱਤਰਤਾ ਤੇ AYODHYA ਦੀ ਪ੍ਰਜਾ ਨੂੰ ਸੰਦੇਹ ਹੋ ਰਿਹਾ ਸੀ। ਇਹ ਦੇਖ ਕੇ ਭਗਵਾਨ ਰਾਮ ਨੇ ਮਾਤਾ ਸੀਤਾ ਦਾ ਤਿਆਗ ਕਰਨ ਦਾ ਫੈਸਲਾ ਕੀਤਾ। ਇੱਕ ਧੋਬੀ ਦੇ ਵੱਲੋਂ ਤੰਜ ਕੱਸਣ ਤੇ ਪ੍ਰਭੂ ਰਾਮ ਨੇ ਸੀਤਾ ਮਾਤਾ ਨੂੰ ਤਿਆਗਣ ਦਾ ਨਿਰਣਾ ਵੀ ਲੈ ਲਿਆ। ਉਸ ਤੋਂ ਬਾਅਦ ਉਹਨਾਂ ਨੇ ਲਕਸ਼ਮਣ ਜੀ ਦੇ ਨਾਲ ਸੀਤਾ ਮਾਤਾ ਨੂੰ ਫਿਰ ਤੋਂ ਵਣਵਾਸ ਭੇਜ ਦਿੱਤਾ। ਜਦ ਸੀਤਾ ਮਾਤਾ ਨੂੰ AYODHYA ਦੇ ਲੋਕਾਂ ਦੀ ਇਸ ਹਰਕਤ ਦੇ ਬਾਰੇ ਪਤਾ ਚੱਲਿਆ ਤਾਂ ਉਹ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਆ ਗਏ। ਉਹਨਾਂ ਨੇ ਇਹ ਸ਼ਰਾਪ ਦੇ ਦਿੱਤਾ ਕਿ ਜਿਸ ਤਰੀਕੇ ਆਪਣੇ ਪਤੀ ਤੋਂ ਦੂਰ ਰਹਿ ਕੇ ਉਹ ਵਣਵਾਸ ਦੇ ਵਿੱਚ ਖੁਸ਼ ਨਹੀਂ ਰਹਿ ਪਾਣਗੇ, ਉਸੇ ਤਰੀਕੇ ਦੇ ਨਾਲ AYODHYA ਦੇ ਲੋਕ ਵੀ ਹਮੇਸ਼ਾ ਹਮੇਸ਼ਾ ਦੇ ਲਈ ਦੁਖੀ ਹੀ ਰਹਿਣਗੇ। AYODHYA ਹਮੇਸ਼ਾ ਉਜੜੀ ਰਹੇਗੀ ਤੇ ਇੱਥੇ ਦੇ ਲੋਕ ਹਮੇਸ਼ਾ ਦਰਿੱਦਰ ਰਹਿਣਗੇ। ਕਹਿੰਦੇ ਨੇ ਕਿ ਸੀਤਾ ਮਾਤਾ ਦੇ ਸ਼ਰਾਪ ਦਾ ਹੀ ਪ੍ਰਭਾਵ ਸੀ ਕਿ ਮਹਾਭਾਰਤ ਦੇ ਵਿੱਚ ਯੁੱਧ ਦੇ ਵਿੱਚ ਰਘੁਵੰਸ਼ ਦੇ ਆਖਰੀ ਰਾਜਾ ਯਾਨੀ ਪ੍ਰਭੂ ਰਾਮ ਦੇ ਆਖਰੀ ਵੰਸ਼ਜ ਰਾਜਾ ਬ੍ਰਿਹਦਵਲ ਦੀ ਮੌਤ ਹੋ ਗਈ ਸੀ ਅਤੇ ਉਸ ਤੋਂ ਬਾਅਦ AYODHYA ਨਗਰੀ ਹਮੇਸ਼ਾ ਵੀਰਾਨ ਹੀ ਰਹੀ। ਹੁਣ ਜਦੋਂ AYODHYA ਦੇ ਲੋਕਾਂ ਨੇ ਉੱਥੇ ਰਾਮ ਮੰਦਿਰ ਬਣਾਉਣ ਵਾਲੀ bjp ਨੂੰ ਹੀ ਨਕਾਰ ਦਿੱਤਾ, ਤਾਂ ਇੱਕ ਵਾਰ ਫਿਰ ਤੋਂ AYODHYA ਦੇ ਅਸਤਿਤਵ ਨੂੰ ਲੈ ਕੇ ਸਵਾਲ ਉੱਠਣ ਲੱਗਾ ਕਿ ਹੱਲੇ ਵੀ ਇਹ ਸ਼ਹਿਰ ਜੋ ਹੈ ਮਾਤਾ ਸੀਤਾ ਦੇ ਸ਼ਰਾਪ ਦਾ ਦੰਸ਼ ਝੇਲ ਰਿਹਾ।